ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਦੋਂ ਵੀ ਅਸੀਂ ਹਨਾ ਸਰਦੀਆਂ ਵਾਲੀਆਂ ਜਾਂ ਗਰਮੀਆਂ ਵਾਲੀਆਂ ਸਬਜ਼ੀਆਂ ਦੀ ਬਿਜਾਈ ਕਰਨੀ ਹੁੰਦੀ ਆ, ਤੇ ਆਹ ਖਾਦ ਜਿਹੜੀ ਤੁਸੀਂ ਦੇਖਦੇ ਹੋ ਨਾ, ਸਾਲ ਦੇ ਵਿੱਚ ਦੋ ਵਾਰੀ ਕੱਢ ਦਿੰਦੇ ਹੁੰਦੇ ਆਂਗੇ। ਤੇ ਇਹ ਖਾਦ ਯੂਰੀਆ ਹਨਾ, DAP, potash, ਬਾਕੀ ਜਿੰਨੇ ਵੀ ਸੈਕੰਡਰੀ ਤੱਤ ਹੋਰ ਹੁੰਦੇ ਆ, ਲੋਹਾ, zinc, potassium, magnesium, sulphur, copper, ਤੇ ਸਾਰੇ ਤੱਤਾਂ ਦੀ ਜਿਹੜੀ ਪੂਰਤੀ ਇਹ ਖਾਦ ਨਾਲ ਆਪਾਂ ਨੂੰ ਮਿਲ ਜਾਂਦੀ ਆ। ਤੇ ਇੱਕ ਤਾਂ ਇਹ ਖਾਦ ਹੋ ਗਈ ਦੋਸਤੋ, ਇੱਕ ਵਰਮੀ ਕੰਪੋਸਟ ਖਾਦ। ਵਰਮੀ ਕੰਪੋਸਟ ਖਾਦ ਉਧਰ ਪਈ ਆ ਆਪਣੀ। ਤੇ ਇਹਦੇ ਨਾਲ ਜਾਣੀ ਜ਼ਮੀਨ ਦੀ ਇੰਨੀ ਵਧੀਆ ਹਨਾ ਉਪਜਾਊ ਸ਼ਕਤੀ ਹੋ ਜਾਂਦੀ ਆ, pH level ਸਹੀ ਰਹਿੰਦਾ ਆਪਣਾ, ਤੇ ਜਿਹੜੀ ਵੀ ਤੁਸੀਂ ਫਸਲ ਬੀਜਦੇ ਹੋ ਹਨਾ, ਤੇ ਜਲਦੀ ਤਿਆਰ ਹੁੰਦੀ ਆ, ਤੇ ਇੱਕ ਲੰਬਾ ਸਮਾਂ ਬਹੁਤ ਚੱਲਦੀ ਹੈਗੀ। ਤੇ ਪਿੰਡਾਂ ਦੇ ਵਿੱਚ ਕਈ ਭਰਾਵਾਂ ਦਾ ਇਹ ਸਿਸਟਮ ਲੱਗਿਆ ਵੀ ਹੋਣਾ। ਮੈਂ ਜ਼ਰੂਰ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ ਵੀ ਅਸੀਂ ਕੀ ਸਿਸਟਮ ਨਾਲ ਇਹ ਕਿਵੇਂ ਕੱਢਦੇ ਆ, ਸਾਰਾ ਹਿਸਾਬ ਕਿਤਾਬ ਜਿਹਾ। ਤੇ ਜ਼ਰੂਰ ਇਹ ਜਿਹੜੀਆਂ ਦੇਸੀ ਖਾਦਾਂ ਨੇ ਆਪਾਂ ਨੂੰ ਦੋਸਤੋ ਖੇਤਾਂ ਦੇ ਵਿੱਚ, ਆਪਣੀਆਂ ਜ਼ਮੀਨਾਂ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਨੇ, ਤਾਂ ਜੋ ਇਹਨਾਂ ਦਾ ਜਿਹੜਾ ਕਾਰਬਨ ਮੈਟਰ ਆ, pH level ਆ ਹਨਾ, ਸਹੀ ਬਣਿਆ ਰਹੇ ਤੇ ਆਪਣੀ ਫਸਲ ਵਧੀਆ ਸਾਫ਼ ਸੁਥਰੀ ਤੇ ਵਧੀਆ ਚੰਗਾ ਝਾੜ ਦੇਵੇ। ਸੋ ਇਹ ਖਾਦਾਂ ਦੀ ਦੋਸਤੋ ਵਰਤੋਂ ਕਰਦੇ ਹਾਂ ਅਸੀਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਵਾਹ ਕੇ, ਖੇਤ ਦੀ ਤਿਆਰੀ ਕਰਕੇ, ਜਿਹੜੀ ਵੀ ਸਬਜ਼ੀ ਸਰਦੀਆਂ ਵਾਲੀ ਹੁਣ ਜਿਵੇਂ ਗੋਭੀ, ਬਰੋਕਲੀ, ਸਲਗਮ, ਚੁਕੰਦਰ ਹਨਾ, ਸਾਗ, ਪਾਲਕ, ਉਹ ਸਬਜ਼ੀਆਂ ਅਸੀਂ ਇੱਥੇ ਲਾਵਾਂਗੇ। ਕਿ ਕਈ ਭਰਾਵਾਂ ਨੂੰ ਪਤਾ ਵੀ ਹੋਣਾ ਹਨਾ ਇਹ ਕਿਹੜੀ ਖਾਦ ਆ, ਵੀ ਕਿਵੇਂ ਕੱਢੀ ਹੋਈ ਆ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਆਪਣੀ ਵੀਡੀਓ ਅੱਗੇ ਸ਼ੇਅਰ ਕਰ ਦਿਓ ਹਨਾ। ਤੇ ਮੈਂ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਵੀ ਇਹ ਕਿਵੇਂ ਆਪਣਾ ਹਿਸਾਬ ਕਿਤਾਬ ਕੱਢਿਆ ਹੋਇਆਗਾ। ਤੇ ਪੇਜ ਨੂੰ ਆਪਣੇ ਨੂੰ ਦੋਸਤੋ ਫੋਲੋ ਕਰ ਲਿਓ ਜੀ। ਧੰਨਵਾਦ ਦੋਸਤੋ।